ਕਿਉਂਕਿ ਕਈ ਵਾਰ ਹੁੰਦਾ ਹੈ ਅੰਦਰ ਕੁਛ ਹੁੰਦਾ ਹੈ, ਬਾਹਰ ਕੁਛ ਦੱਸਿਆ ਜਾਂਦਾ ਹੈ। ਮੈਨੂੰ ਇੱਕ ਉੱਤੇ ਬੜਾ ਦੁੱਖ ਵੀ ਹੋਇਆ ਕਿ ਜਿਹੜਾ ਬਨਵਾੜੀ ਨੇ ਸਾਰਿਆਂ ਲੋਕਾਂ ਨੇ ਮਿਹਨਤ ਕਰਕੇ ਅੱਗੇ ਹੋ ਕੇ ਇੱਕ ਐਮਸੀ ਚੁਣੇ ਸੀ, ਬਨਵਾੜੀ ਦੇ ਐਮਸੀ ਉਸ ਖੁਸ਼ੀ ਵਿੱਚ ਨਹੀਂ ਸੀ, ਕਿਉਂਕਿ ਉਹਨਾਂ ਨੂੰ ਇਹਨਾਂ ਲੋਕ ਚੀਜ਼ਾਂ ਨਾਲ ਕੋਈ ਮਤਲਬ ਨਹੀਂ। ਉਹ ਇੱਕ ਐਮਸੀ ਬਣ ਗਏ। ਐਮਸੀ ਵੋਟਾਂ ਵੇਲੇ ਤਾਂ ਅਸੀਂ ਸਾਰਿਆਂ ਕੋਲੇ, ਚਾਹੇ MLA ਹੈ ਚਾਹੇ ਐਮਸੀ ਹੈ, ਵੋਟਾਂ ਵੇਲੇ ਤਾਂ ਅਸੀਂ ਸਾਰਿਆਂ ਕੋਲੇ ਗਏ। ਅੱਜ ਬਨਵਾੜੀ ਨੂੰ ਇੱਕ ਤੋਹਫਾ ਦੇਣ ਦਾ ਟਾਈਮ ਸੀ, ਪਰ ਉਹ ਉੱਥੋਂ ਮਿਸਿੰਗ ਸੀ। ਪਰ ਤੁਸੀਂ ਸੁਣਿਆ ਹੋਊਗਾ ਪਿਛਲੇ ਮਹੀਨੇ ਜਿਹੜੇ ਸਾਡੇ ਪਿਛਲੇ MLA ਸੀਗੇ, ਉਹਨਾਂ ਨੇ ਇਹਦੇ ਵਿੱਚ ਕੁਐਸਚਨ ਆਨਸਰ ਖੜੇ ਕੀਤੇ ਸੀ, ਕਿਉਂਕਿ ਉਹ ਬੰਨਾ ਨਹੀਂ ਦੇਣਾ ਚਾਹ ਰਹੇ, ਉਹ ਨਹੀਂ ਚਾਹ ਰਹੇ ਸ਼ਹਿਰ ਦੀ ਡਿਵੈਲਪਮੈਂਟ ਹੋਵੇ, ਸ਼ਹਿਰ ਦੇ ਲੋਕਾਂ ਨੂੰ ਕੋਈ ਸਹੂਲਤਾਂ ਮਿਲਣ। ਜੀ ਉਹ ਇਸਲਾਮਪੁਰ ਜਗ੍ਹਾ ਪਈ ਸੀ ਕਾਫੀ, ਇਸਲਾਮਪੁਰ ਦੀ ਉਸ ਜਗ੍ਹਾ ਤੇ ਅਸੀਂ ਇੱਕ ਹਾਊਸਿੰਗ ਪ੍ਰਪੋਜ਼ਲ ਰੱਖੀ ਸੀ। ਇਹਨਾਂ ਨੂੰ ਉਸ ਤੇ ਵੀ ਆਬਜੈਕਸ਼ਨ ਸੀਗੀ, ਕਿਉਂਕਿ ਨਹੀਂ ਚਾਹੁੰਦੇ ਲੋਕਾਂ ਨੂੰ ਘਰ ਮਿਲੇ, ਲੋਕਾਂ ਦਾ ਭਲਾ ਹੋਵੇ, ਗਰੀਬ ਬੰਦੇ ਨੂੰ ਛੱਤ ਮਿਲੇ, ਕਿਉਂਕਿ ਇਹਨਾਂ ਨੇ ਕਰਨੀ ਹੈ ਰਾਜਨੀਤੀ। ਇਹ ਸਿਰਫ ਰਾਜਨੀਤੀ ਕਰਨ ਆਏ ਹੈ, ਉਹ ਕੰਮ ਕਰਦੇ ਆ ਜਿੱਥੇ ਇਹਨਾਂ ਦੇ ਬੈਨੀਫਿਟ ਹੈ। ਵਾ ਲੋਕਾਂ ਦੇ ਇਹ ਚੀਜ਼ਾਂ ਨਹੀਂ ਕਰ ਸਕਦੇ ਸੀ ਕਿ ਮਾਰਕੀਟਾਂ ਨਹੀਂ ਬਣਾ ਸਕਦੇ ਸੀ, ਕਿ ਕਿਸੇ ਨੂੰ ਛੱਤ ਨਹੀਂ ਦੇ ਸਕਦੇ ਸੀ, ਕਿ ਸਾਡੀ ਗਊ ਮਾਤਾ ਲਈ ਸਹਾਰਾ ਨਹੀਂ ਦੇ ਸਕਦੇ ਸੀਗੇ? ਪਰ ਨਹੀਂ, ਇਹਨਾਂ ਨੇ ਤਾਂ ਪਤਾ ਨਹੀਂ ਹਜ਼ਾਰ ਕਰੋੜ ਕਿੱਥੇ ਲਾਇਆ। ਮੈਨੂੰ ਯਾਦ ਹੈ ਆਪਣੇ ਕਿਸੇ ਵੀਰ ਦੇ ਚੈਨਲ ਤੇ ਇਹਨਾਂ ਨੇ ਕਿਹਾ ਸੀ ਦਿਆਲ ਕੰਬੋਜ ਨੇ ਕਿ ਮੈਡਮ ਮੇਰੇ ਨਾਲ ਬੈਠ ਜੇ ਤੇ ਮੈਂ ਦੱਸ ਦੂੰਗਾ ਹਜ਼ਾਰ ਕਰੋੜ ਕਿੱਥੇ ਲਾਇਆ। ਮੇਰੇ ਨਾਲ ਬੈਠਣ ਦੀ ਲੋੜ ਨਹੀਂ ਹੈ, ਉਹ ਪਬਲਿਕ ਪੁੱਛ ਰਹੀ ਹੈ। ਪਬਲਿਕ ਨੂੰ ਦੱਸੋ ਤੁਸੀਂ ਹਜ਼ਾਰ ਕਰੋੜ ਕਿੱਥੇ ਲਾਇਆ। ਮਿਊਨਿਸਪੈਲਿਟੀ ਹੀ ਟੈਕਸ ਲੈਂਦੀ ਹੈ, ਤਾਂ ਜਿਹੜਾ ਮਿਊਨਿਸਪੈਲਿਟੀ ਨੇ ਇਹਨਾਂ ਦਾ ਕੰਮ ਕਰਨਾ ਸੀ, ਤਾਂ ਅਸੀਂ ਬੜੀ ਦੇਰ ਤੋਂ ਮਾਨਯੋਗ ਪ੍ਰਧਾਨ ਜੀ ਨੂੰ ਕਹਿ ਰਹੇ ਸੀ, ਪ੍ਰਧਾਨ ਜੀ ਮੀਟਿੰਗ ਰੱਖ ਲਓ, ਮੀਟਿੰਗ ਰੱਖ ਲਓ। ਇਹਨਾਂ ਨੇ ਚਾਰ ਮਹੀਨੇ ਤੱਕ ਤੋਂ ਕੋਈ ਮੀਟਿੰਗ ਨਹੀਂ ਰੱਖੀ ਸੀ। ਸਾਡੇ ਮੰਤਰੀ ਜੀ ਦਾ ਵੀ ਫੋਨ ਆਇਆ ਕਿ ਭੈਣ ਜੀ ਤੁਸੀਂ ਆ ਕੇ ਤਾਂ ਮੇਰੇ ਨਾਲ ਲੜਦੇ ਹੋ, ਪਰ ਤੁਸੀਂ ਇੱਥੇ ਮੀਟਿੰਗ ਕਿਉਂ ਨਹੀਂ ਰੱਖ ਰਹੇ, ਇਹਦੀ ਮੀਟਿੰਗ ਰੱਖੋ। ਮੀਟਿੰਗ ਰੱਖੀ, ਇਹ ਨਹੀਂ ਕਰਨਾ ਚਾਹੁੰਦੇ ਸੀ। ਇਹ ਕਹਿੰਦੇ ਸੀ ਇਹ ਪੈਸਾ ਉੱਧਰ ਕਿਉਂ ਲਾਣਾ ਹੈ, ਆਪਾਂ ਇਹਨੂੰ ਹੋਰ ਪਾਸੇ ਲਾਈਏ। ਪਰ ਕੱਲ ਅਸੀਂ ਉਹ ਵੀ ਮਤਾ ਪਾਸ ਕਰ ਲਿਆ। ਹੁਣ ਬਹੁਤ ਜਲਦੀ ਜਿਹੜਾ ਫੋਕਲ ਪੁਆਇੰਟ ਦਾ, ਮੈਂ ਇਹ ਕਹੂੰਗੀ ਵੀ ਫੋਕਲ ਪੁਆਇੰਟ ਇੱਕ ਉਹ ਏਰੀਆ ਜਿੱਥੋਂ ਅਸੀਂ ਆਪਣੀ ਰੋਜੀ ਰੋਟੀ ਚਲਾਉਂਦੇ ਆ, ਦਰਬਾਰ ਦਿੰਦੇ ਆ। ਸਾਨੂੰ ਇਹ ਪਤਾ ਚੱਲਿਆ ਸੀ ਕਿ ਅੱਜ ਉੱਥੇ ਅਨਨੋਨ ਬੰਦੇ ਆਣਗੇ ਤੇ ਉੱਥੇ ਕੋਈ ਹੰਗਾਮਾ ਹੋ ਸਕਦਾ। ਰੁਪਏ ਦੇ ਮਤੇ ਪਾਸ ਹੋਣੇ ਆ, ਕਰੋੜਾਂ ਰੁਪਏ ਨਾਲ ਲੋਕਾਂ ਦੇ ਕੰਮ ਹੋਣੇ ਆ, ਲੋਕਾਂ ਦਾ ਰਾਜਪੁਰੇ ਦਾ ਵਿਕਾਸ ਹੋਣਾ ਹੈ। ਪਰ ਮੈਂ ਇੱਕ ਗੱਲ ਕਹੂੰਗੀ ਵੀ ਜੇ ਤੁਸੀਂ ਵਿਕਾਸ ਨੂੰ ਰੋਕੋਗੇ ਤਾਂ ਸਭ ਤੋਂ ਪਹਿਲਾਂ ਅੱਗੇ ਮੈਂ ਖੜੂੰ। ਮੈਂ ਰਾਜਪੁਰੇ ਦੇ ਜਨਤਾ ਦੇ ਵਿਕਾਸ ਦੇ ਕੰਮਾਂ ਵਿੱਚ ਕਿਸੇ ਨੂੰ ਨਹੀਂ ਆਉਣ ਦੇਵਾਂਗੀ। ਤੁਸੀਂ ਇੱਥੋਂ ਭੱਜੋ, ਭੱਜ ਕੇ ਵੀ ਦੇਖੋ, ਗਏ ਕਿੱਥੇ ਆਪਦੇ ਆਕਾ ਦੇ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕੀਤੀ, ਕਿਉਂਕਿ ਸ਼ਾਸਤਰੀ ਜੀ ਤਾਂ ਵਿਚਾਰੇ ਇੱਕ ਮੋਹਰੇ ਹੈ, ਉਹਨਾਂ ਨੂੰ ਤਾਂ ਪਤਾ ਨਹੀਂ, ਉਹ ਤਾਂ ਜਿਵੇਂ ਉਹ ਕਹਿ ਦਿੰਦੇ ਨੇ ਉਵੇਂ ਉਹ ਬੋਲਦੇ ਆ। ਮੈਂ ਸ਼ਾਸਤਰੀ ਜੀ ਦੀ ਬਹੁਤ ਰਿਸਪੈਕਟ ਕਰਦੀ ਹਾਂ, ਇੱਕ ਬੜੇ ਹੈ, ਮੇਰਾ ਬੇਟਾ ਹੈ, ਜਦੋਂ ਵੀ ਮਿਲਦਾ ਉਹਨਾਂ ਦੇ ਪੈਰੀ ਹੱਥ ਲਾਉਂਦਾ, ਮੈਂ ਵੀ ਉਹਨਾਂ ਦੀ ਰਿਸਪੈਕਟ ਕਰਦੀ ਹਾਂ। ਔਰ ਉਹਨਾਂ ਨੂੰ ਉਹ ਚਾਹੇ ਦੁਨੀਆ ਅੱਗੇ ਕੁਝ ਦਿਖਾਣ, ਉਹ ਅੱਜ ਦੱਸ ਦੇਣ ਵੀ ਪਿਛਲੇ ਆਕਾ ਤੇ ਉਹਦਾ ਮੁੰਡਾ ਉਹਨਾਂ ਨਾਲ ਕਿੱਦਾਂ ਦਾ ਬਿਹੇਵ ਕਰਦੇ ਸੀ।
ਸਭ ਤੋਂ ਪਹਿਲਾਂ ਤਾਂ ਮੇਰਾ ਸਾਰੇ ਵੀਰਾਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਅੱਜ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਹੋ। ਮੇਰਾ ਅੱਜ ਦਾ ਮਕਸਦ ਇਹ ਸੀਗਾ, ਅੱਜ ਮੇਰੇ ਨਾਲ ਸਾਡੇ ਸਾਰੇ ਐਮਸੀ ਸਾਹਿਬਾਨ, ਸਾਡੇ ਇੰਡਸਟਰੀ ਦੇ ਸਾਡੇ ਰਿਸਪੈਕਟਡ ਸਾਰੇ ਸਾਥੀ, ਗਊਸ਼ਾਲਾ ਦੇ ਸਾਰੀ ਟੀਮ, ਸਾਰੇ ਅੱਜ ਸਾਥੀ ਇੱਥੇ ਆਏ ਨੇ, ਕਿਉਂਕਿ ਸਾਡੀ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਹਦਾ ਸਭ ਤੋਂ ਵੱਡਾ ਮਤਲਬ ਇਹ ਹੈ ਕਿ ਜਿਹੜੇ ਅਸੀਂ ਕੱਲ ਕਮੇਟੀ ਵਿੱਚ ਰਾਜਪੁਰੇ ਦੀ ਡਿਵੈਲਪਮੈਂਟ ਦੇ ਮਤੇ ਪਾਸ ਕੀਤੇ ਹੈ, ਉਹ ਤੁਹਾਨੂੰ ਉਹਨਾਂ ਬਾਰੇ ਜਾਣੂ ਕਰਵਾਉਣੀ, ਕਿਉਂਕਿ ਕਈ ਵਾਰ ਹੁੰਦਾ ਹੈ ਅੰਦਰ ਕੁਛ ਹੁੰਦਾ ਹੈ, ਬਾਹਰ ਕੁਛ ਦੱਸਿਆ ਜਾਂਦਾ ਹੈ। ਅੱਜ ਤੁਹਾਨੂੰ ਮੈਂ ਸਾਰਾ ਉਹਨਾਂ ਬਾਰੇ ਜਾਣੂ ਕਰਵਾਉਣਾ ਹੈ। ਸਭ ਤੋਂ ਪਹਿਲਾਂ ਅਸੀਂ ਕੱਲ ਇੱਕ ਬਨਵਾੜੀ ਦਾ ਕਮਿਊਨਿਟੀ ਹਾਲ ਦਾ ਮਤਾ ਪਾਸ ਕੀਤਾ, ਜਿਹੜੀ ਕਿ ਬਹੁਤ ਹੀ ਲੰਬੇ ਸਮੇਂ ਤੋਂ ਡਿਮਾਂਡ ਸੀ। ਬਨਵਾੜੀ ਦੇ ਆਪਣਾ ਤੁਹਾਨੂੰ ਵੀ ਪਤਾ ਜ਼ਿਆਦਾ ਐਸਸੀ ਭਾਈਚਾਰਾ ਰਹਿੰਦਾ ਹੈ ਔਰ ਉਹਨਾਂ ਵੱਲੋਂ ਇੱਕੋ ਹੀ ਆਂਦਾ ਸੀ ਜੀ, ਐਸਸੀ ਭਾਈਚਾਰੇ ਕਰਕੇ ਸਾਡੇ ਵੱਲ ਕਿਸੇ ਦਾ ਧਿਆਨ ਨਹੀਂ ਦਿੱਤਾ ਜਾਂਦਾ, ਅਸੀਂ ਕੋਈ ਦੁੱਖ ਸੁੱਖ ਹੈ ਅਸੀਂ ਕਿੱਥੇ ਕਰੀਏ। ਤਾਂ ਉਹਦੇ ਲਈ ਅਸੀਂ ਇੱਕ ਪ੍ਰਪੋਜ਼ਲ ਉੱਥੇ ਰੱਖੀ ਸੀਗੀ ਕਿ ਬਨਵਾੜੀ ਵਿੱਚ ਇੱਕ ਕਮਿਊਨਿਟੀ ਹਾਲ ਬਣਾਇਆ ਜਾਵੇ, ਤਕਰੀਬਨ ਸਾਢੇ ਤਿੰਨ ਕਰੋੜ ਦਾ ਬਹੁਤ ਵੱਡਾ ਹਾਲ ਬਣਨ ਜਾ ਰਿਹਾ ਹੈ, ਏਸੀ ਕਮਿਊਨਿਟੀ ਸੈਂਟਰ ਬਣਨ ਜਾ ਰਿਹਾ ਹੈ। ਇੱਕ ਤਾਂ ਅਸੀਂ ਉਹ ਮਤਾ ਪਾਸ ਕੀਤਾ, ਪਰ ਕੱਲ ਮੈਨੂੰ ਇੱਕ ਉੱਤੇ ਬੜਾ ਦੁੱਖ ਵੀ ਹੋਇਆ ਕਿ ਜਿਹੜਾ ਬਨਵਾੜੀ ਨੇ ਸਾਰਿਆਂ ਲੋਕਾਂ ਨੇ ਮਿਹਨਤ ਕਰਕੇ ਅੱਗੇ ਹੋ ਕੇ ਇੱਕ ਐਮਸੀ ਚੁਣੇ ਸੀ, ਬਨਵਾੜੀ ਦੇ ਐਮਸੀ ਉਸ ਖੁਸ਼ੀ ਵਿੱਚ ਨਹੀਂ ਸੀ, ਕਿਉਂਕਿ ਉਹਨਾਂ ਨੂੰ ਇਹਨਾਂ ਲੋਕ ਚੀਜ਼ਾਂ ਨਾਲ ਕੋਈ ਮਤਲਬ ਨਹੀਂ। ਉਹ ਇੱਕ ਐਮਸੀ ਬਣ ਗਏ। ਐਮਸੀ ਵੋਟਾਂ ਵੇਲੇ ਤਾਂ ਅਸੀਂ ਸਾਰਿਆਂ ਕੋਲੇ, ਚਾਹੇ MLA ਹੈ ਚਾਹੇ ਐਮਸੀ ਹੈ, ਵੋਟਾਂ ਵੇਲੇ ਤਾਂ ਅਸੀਂ ਸਾਰਿਆਂ ਕੋਲੇ ਗਏ। ਅੱਜ ਬਨਵਾੜੀ ਨੂੰ ਇੱਕ ਤੋਹਫਾ ਦੇਣ ਦਾ ਟਾਈਮ ਸੀ, ਪਰ ਉਹ ਉੱਥੋਂ ਮਿਸਿੰਗ ਸੀ। ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਆਪਣਾ ਦਿਖਾਤਾ ਕਿ ਉਹਨਾਂ ਨੂੰ ਬਨਵਾੜੀ ਨਾਲ ਕਿੰਨਾ ਕੁ ਪਿਆਰ ਹੈ। ਪਰ ਅਸੀਂ ਜੋ ਮਾਨ ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਵਿੱਚ ਜੋ ਸਰਕਾਰ ਬਣੀ ਹੈ, ਸਾਡਾ ਮਕਸਦ ਹੈ ਲੋਕਾਂ ਦੇ ਕੰਮ ਕਰਨਾ। ਅਸੀਂ ਉਸ ਦੇ ਤਹਿਤ ਕੱਲ ਬਨਵਾੜੀ ਦਾ ਮਤਾ ਪਾਸ ਕਰਵਾਇਆ। ਉਸ ਤੋਂ ਬਾਅਦ ਇੱਕ ਬੜੀ ਡਿਮਾਂਡ ਆ ਰਹੀ ਸੀ ਇੱਕ ਗਊਸ਼ਾਲਾ ਹੋਰ ਬਣਵਾਉਣੀ, ਕਿਉਂਕਿ ਗਊਸ਼ਾਲਾ 'ਚ ਜਗ੍ਹਾ ਘੱਟ ਸੀ। ਤੁਹਾਨੂੰ ਵੀ ਪਤਾ ਹੈ ਕਿ ਗਊ ਮਾਤਾ ਸੜਕਾਂ ਤੇ ਰੁੱਕ ਫਿਰਦੀਆਂ ਸੀਗੀਆਂ, ਬਹੁਤ ਐਕਸੀਡੈਂਟ ਹੋ ਜਾਂਦੇ ਸੀਗੇ, ਮਿਸ ਹੈਪਨਿੰਗ ਹੋਣ ਦਾ ਡਰ ਰਹਿੰਦਾ ਸੀਗਾ। ਤਾਂ ਉਹਦੇ ਲਈ ਇੱਕ ਡਿਮਾਂਡ ਆਈ ਸੀਗੀ ਕਿ ਇੱਕ ਗਊਸ਼ਾਲਾ ਨਵੀਂ ਬਣਾਈ ਜਾਵੇ। ਤਾਂ ਉਹ ਕੱਲ ਗਊਸ਼ਾਲਾ ਦਾ ਵੀ ਮਤਾ ਪਾਸ ਹੋ ਗਿਆ, ਜਿਹੜੀ ਕਿ ਸਤਨਾਮ ਨਗਰ ਨੀਲਪੁਰ ਵਾਲੀ ਇੱਕ ਵੱਡੀ ਗਊਸ਼ਾਲਾ ਬਣਨ ਜਾ ਰਹੀ ਹੈ ਔਰ ਉਹਦੀ ਦੇਖ ਰੇਖ ਜਿਹੜੀ ਸਾਡੇ ਟਾਊਨ ਦੀ ਗਊਸ਼ਾਲਾ ਹੈ, ਸ਼੍ਰੀ ਕ੍ਰਿਸ਼ਨ ਸੁਸਾਇਟੀ ਗਊਸ਼ਾਲਾ, ਉਹੀ ਦੇਖ ਰੇਖ ਕਰਨਗੇ ਔਰ ਗਊ ਮਾਤਾ ਦੀ ਸਾਡੀ ਵੀ ਸੰਭਾਲ ਉੱਥੇ ਹੋਈ। ਤੀਸਰਾ ਸਾਡਾ ਉਹ ਮਿਊਨਿਸਪੈਲਿਟੀ ਨੇ ਬਣਾ ਕੇ ਦੇਣੀ ਹੈ। ਤੀਸਰਾ ਸਾਡਾ ਜਿਹੜਾ ਹੈਗਾ ਸੀਗਾ ਮਕਸਦ ਇੱਕ ਹੋਰ ਸੀਗਾ ਕਿ ਮਾਰਕੀਟਾਂ ਬਣਾਉਣੀਆਂ। ਜਿਵੇਂ ਤੁਸੀਂ ਦੇਖੋ ਚੰਡੀਗੜ੍ਹ Rajpura ਕਾਫੀ ਚੰਡੀਗੜ੍ਹ ਦੀ ਤਰਜ਼ ਤੇ ਬਣਿਆ ਹੋਇਆ ਹੈ, ਪਰ ਰਾਜਪੁਰੇ ਵਿੱਚ ਜੇ ਆਪਾਂ ਦੇਖੀਏ ਤਾਂ ਮਾਰਕੀਟਾਂ 'ਚ ਭੀੜ ਬਹੁਤ, ਭੀੜ ਭੜੱਕਾ ਬਹੁਤ ਹੈ, ਟ੍ਰੈਫਿਕ ਬਹੁਤ ਹੈ। ਤਾਂ ਸਾਡੇ ਕੋਲ ਲੋਕਾਂ ਦੀ ਡਿਮਾਂਡ ਆਉਂਦੀ ਸੀ ਕਿ ਜੀ ਕਿਉਂ ਨਹੀਂ ਆਪਾਂ ਆਪਣੇ ਸ਼ਹਿਰ ਨੂੰ ਵੀ ਚੰਡੀਗੜ੍ਹ ਦੀ ਤਰਜ਼ ਤੇ ਬਣਾ ਸਕਦੇ। ਤਾਂ ਉਸ ਕਰਕੇ ਅਸੀਂ ਇੱਕ ਪ੍ਰਪੋਜ਼ਲ ਰੱਖੀ ਸੀਗੀ ਮਾਰਕੀਟਾਂ ਦੀ। ਉਹ ਸਾਰੀ ਪਹਿਲਾਂ ਮਤਾ ਪਾਸ ਹੋ ਗਿਆ ਸੀ, ਸਾਰਾ ਟਾਊਨ ਪਲੈਨਰ ਵੱਲੋਂ ਉਹਦਾ ਨਕਸ਼ਾ ਪਾਸ ਹੋ ਕੇ ਗਵਰਨਮੈਂਟ ਵੱਲੋਂ ਆ ਗਿਆ ਸੀਗਾ, ਤਾਂ ਕੱਲ ਇੱਕ ਪਾਸ ਕਰਨੀ ਸੀ। ਪਰ ਤੁਸੀਂ ਸੁਣਿਆ ਹੋਊਗਾ ਪਿਛਲੇ ਮਹੀਨੇ ਜਿਹੜੇ ਸਾਡੇ ਪਿਛਲੇ MLA ਸੀਗੇ, ਉਹਨਾਂ ਨੇ ਇਹਦੇ ਵਿੱਚ ਕੁਐਸਚਨ ਆਨਸਰ ਖੜੇ ਕੀਤੇ ਸੀ, ਕਿਉਂਕਿ ਉਹ ਬਣਨਾ ਨਹੀਂ ਦੇਣਾ ਚਾਹ ਰਹੇ। ਉਹ ਨਹੀਂ ਚਾਹ ਰਹੇ ਸ਼ਹਿਰ ਦੀ ਡਿਵੈਲਪਮੈਂਟ ਹੋਵੇ, ਸ਼ਹਿਰ ਦੇ ਲੋਕਾਂ ਨੂੰ ਕੋਈ ਸਹੂਲਤਾਂ ਮਿਲਣ, ਕਿਉਂਕਿ ਜੇ ਸ਼ਹਿਰ ਦੇ ਲੋਕਾਂ ਨੂੰ ਅਸੀਂ ਜਿਵੇਂ ਉੱਥੇ ਬਣਾ ਰਹੇ ਹਾਂ ਮੋਟਰ ਮਾਰਕੀਟ, ਕਬਾੜੀ ਮਾਰਕੀਟ, ਜਨਰਲ ਮਾਰਕੀਟ, ਇਹ ਮਾਰਕੀਟਾਂ ਅਸੀਂ ਉੱਥੇ ਬਣਾਉਣ ਜਾ ਰਹੇ ਹਾਂ। ਜੇ ਸ਼ਹਿਰ ਦੇ ਲੋਕਾਂ ਦੀਆਂ ਅੱਡ ਇੱਕ ਰੇਤਾ ਬਜਰੀ ਮਾਰਕੀਟ, ਕਿਉਂਕਿ ਸਾਡੇ ਕੋਲੇ ਕਈ ਕੰਪਲੇਂਟਾਂ ਆਉਂਦੀਆਂ ਜੀ, ਫਲਾਨੇ ਨੇ ਰੇਤਾ ਸੁੱਟ ਰੱਖਿਆ ਜੀ, ਹਵਾ 'ਚ ਆ ਕੇ ਉੱਡ ਗਿਆ। ਤਾਂ ਦੇਖੋ, ਵਪਾਰੀ ਨੇ ਵੀ ਵਪਾਰ ਕਰਨਾ ਹੈ, ਪਰ ਪਬਲਿਕ ਨੂੰ ਵੀ ਨਹੀਂ ਤੰਗ ਹੋਣਾ ਚਾਹੀਦਾ, ਹੋਣ ਦਿੱਤਾ ਜਾਊਗਾ। ਤਾਂ ਇਸ ਕਰਕੇ ਕੱਲ ਅਸੀਂ ਇਹ ਚਾਰ ਮਾਰਕੀਟਾਂ ਦਾ ਮਤਾ ਰੱਖਿਆ ਸੀਗਾ, ਉਹ ਅਸੀਂ ਮਤਾ ਸਹਿਮਤੀ ਨਾਲ ਪਾਸ ਹੋ ਗਿਆ। ਇਹ ਚਾਰ ਮਾਰਕੀਟਾਂ ਵੀ ਬਹੁਤ ਜਲਦੀ ਉੱਥੇ ਬਣਨ ਜਾਣਗੀਆਂ।
ਮੈਡਮ, ਜਿਸ ਤਰ੍ਹਾਂ ਕਿ ਪਿਛਲੇ ਸਮੇਂ 'ਚ ਹਜ਼ਾਰ ਕਰੋੜ ਰੁਪਏ ਦਾ ਕੀਤਾ ਜਾਂਦਾ ਨਵਾਂ ਵਿਕਾਸ ਕਰ ਦਿੱਤੇ ਨੇ, ਤੁਹਾਡੀ ਗੱਲ ਕਿਹਦੇ ਜੋੜ ਦਿੱਤਾ?
ਮੈਂ ਉਸ ਤੇ ਵੀ ਆ ਰਹੀ ਹਾਂ, ਉਸ ਤੇ ਵੀ ਅੱਗੇ ਆ ਰਹੀ ਹਾਂ। ਉਸ ਤੋਂ ਬਾਅਦ ਜਿਹੜਾ ਸਾਡਾ ਚੌਥਾ ਇੱਕ ਮਤਾ ਸੀਗਾ, ਚੌਥਾ ਮਤਾ ਸੀ ਸੀਗਾ ਸਾਡਾ ਇੱਕ ਹਾਊਸਿੰਗ ਦਾ। ਜਿਹੜੇ ਲੋਕਾਂ ਕੋਲੇ ਘਰ ਨਹੀਂ ਹੈ, ਸਾਡੇ ਕੋਲੇ ਬੜੇ ਹੈਂਡੀਕੈਪ ਲੋਕ, ਕਈ ਵਿਡੋ ਲੇਡੀਜ਼, ਕਈ ਇਕਨੋਮਿਕਲ ਵੀਕਰ ਆਉਂਦੇ ਸੀਗੇ ਜੀ, ਸਾਨੂੰ ਵੀ ਕਦੇ ਘਰ ਮਿਲ ਜੂਗਾ, ਕਿਉਂਕਿ ਮਾਨ ਸਰਕਾਰ ਕਹਿੰਦੀ ਹੈ ਵੀ ਹਰ ਬੰਦੇ ਕੋਲੇ ਆਪਦਾ ਘਰ ਹੋਣਾ ਚਾਹੀਦਾ ਹੈ, ਆਪਦੀ ਛੱਤ ਹੋਣੀ ਚਾਹੀਦੀ ਹੈ, ਕਿ ਸਾਨੂੰ ਘਰ ਮਿਲੂਗਾ। ਇੱਕ ਅਸੀਂ ਪ੍ਰਪੋਜ਼ਲ ਉਹ ਵੀ ਰੱਖੀ ਹੋਈ ਸੀਗੀ, ਉਹ ਇਸਲਾਮਪੁਰ ਜਗ੍ਹਾ ਪਈ ਸੀ ਕਾਫੀ, ਇਸਲਾਮਪੁਰ ਦੀ ਉਸ ਜਗ੍ਹਾ ਤੇ ਅਸੀਂ ਇੱਕ ਹਾਊਸਿੰਗ ਪ੍ਰਪੋਜ਼ਲ ਰੱਖੀ ਸੀ। ਇਹਨਾਂ ਨੂੰ ਉਸ ਤੇ ਵੀ ਓਬਜੈਕਸ਼ਨ ਸੀਗੀ, ਕਿਉਂਕਿ ਨਹੀਂ ਚਾਹੁੰਦੇ ਲੋਕਾਂ ਨੂੰ ਘਰ ਮਿਲੇ, ਲੋਕਾਂ ਦਾ ਭਲਾ ਹੋਵੇ, ਗਰੀਬ ਬੰਦੇ ਨੂੰ ਛੱਤ ਮਿਲੇ, ਕਿਉਂਕਿ ਇਹਨਾਂ ਨੇ ਕਰਨੀ ਹੈ ਰਾਜਨੀਤੀ। ਇਹ ਸਿਰਫ ਰਾਜਨੀਤੀ ਕਰਨ ਆਏ ਹੈ, ਉਹ ਕੰਮ ਕਰਦੇ ਜਿੱਥੇ ਇਹਨਾਂ ਦੇ ਬੈਨੀਫਿਟ ਹੈ। ਹਜ਼ਾਰ ਕਰੋੜ ਵੀ ਲਾਇਆ ਇਹਨਾਂ ਨੇ, ਪਰ ਹਜ਼ਾਰ ਕਰੋੜਾਂ 'ਚ ਕੀ ਸੜਕਾਂ ਗਲੀਆਂ ਤੋਂ ਇਲਾਵਾ ਲੋਕਾਂ ਦੇ ਇਹ ਚੀਜ਼ਾਂ ਨਹੀਂ ਕਰ ਸਕਦੇ ਸੀ? ਕੀ ਮਾਰਕੀਟਾਂ ਨਹੀਂ ਬਣਾ ਸਕਦੇ ਸੀ? ਕੀ ਕਿਸੇ ਨੂੰ ਛੱਤ ਨਹੀਂ ਦੇ ਸਕਦੇ ਸੀ? ਕੀ ਸਾਡੀ ਗਊ ਮਾਤਾ ਲਈ ਸਹਾਰਾ ਨਹੀਂ ਦੇ ਸਕਦੇ ਸੀਗੇ? ਪਰ ਨਹੀਂ, ਇਹਨਾਂ ਨੇ ਤਾਂ ਪਤਾ ਨਹੀਂ ਹਜ਼ਾਰ ਕਰੋੜ ਕਿੱਥੇ ਲਾਇਆ। ਮੈਨੂੰ ਯਾਦ ਹੈ, ਆਪਣੇ ਕਿਸੇ ਵੀਰ ਦੇ ਚੈਨਲ ਤੇ ਇਹਨਾਂ ਨੇ ਕਿਹਾ ਸੀ, ਹਰਦਿਆਲ ਕੰਬੋਜ ਨੇ, ਕਿ ਮੈਡਮ ਮੇਰੇ ਨਾਲ ਬੈਠ ਜੇ ਤੇ ਮੈਂ ਦੱਸ ਦੂੰਗਾ ਹਜ਼ਾਰ ਕਰੋੜ ਕਿੱਥੇ ਲਾਇਆ। ਮੇਰੇ ਨਾਲ ਬੈਠਣ ਦੀ ਲੋੜ ਨਹੀਂ ਹੈ, ਉਹ ਪਬਲਿਕ ਪੁੱਛ ਰਹੀ ਹੈ। ਪਬਲਿਕ ਨੂੰ ਦੱਸੋ ਤੁਸੀਂ ਹਜ਼ਾਰ ਕਰੋੜ ਕਿੱਥੇ ਲਾਇਆ। ਮੇਰਾ ਉਹ 'ਚ ਕੀ ਮਤਲਬ? ਤੁਸੀਂ ਪਬਲਿਕ ਨੂੰ ਡਿਟੇਲ ਦੇ ਦਿਓ ਵੀ ਇੱਥੇ ਇੱਥੇ ਹਜ਼ਾਰ ਕਰੋੜ ਲਗਾਇਆ ਹੈ, ਪਬਲਿਕ ਦੇਖ ਲੂਗੀ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਹਾਊਸਿੰਗ ਜਿਹੜੀ ਇਹ ਸੀਗੀ ਇਹਦੀ ਪ੍ਰਪੋਜ਼ਲ, ਇਸ ਤੇ ਵੀ ਇਹ ਓਬਜੈਕਸ਼ਨ ਲਾ ਰਹੀ ਸੀ। ਹੁਣ ਲਾਸਟ ਗੱਲ ਇਹ ਆਈ ਹੈ ਜਿੱਥੋਂ ਇਹ ਕਹਿੰਦੇ ਨੇ ਕਿ ਇਹ ਭੱਜੇ ਕਿਉਂ। ਹਾਂ, ਇੱਕ ਇੰਡਸਟਰੀ ਦਾ, ਸੌਰੀ, ਇੱਕ ਇੰਡਸਟਰੀ ਦਾ ਫੋਕਲ ਪੁਆਇੰਟ ਦਾ ਤੁਹਾਨੂੰ ਤੁਸੀਂ ਵੀ ਦੇਖਦੇ ਹੋ ਕਿੰਨਾ ਬੁਰਾ ਹਾਲ ਹੈ। ਫੋਕਲ ਪੁਆਇੰਟ ਅੱਜ ਤੱਕ ਇਹੀ ਉਲਝਿਆ ਹੋਇਆ ਸੀ ਕਿ ਇਹ ਗਮਾਡਾ ਨੇ ਕਰਨਾ ਹੈ ਜਾਂ ਪੁੱਡਾ ਨੇ ਕਰਨਾ ਹੈ ਜੀ ਜਾਂ ਮਿਊਨਿਸਪੈਲਿਟੀ ਨੇ ਕਰਨਾ ਹੈ। ਤਾਂ ਅਸੀਂ ਪਿੱਛੇ ਪੈ ਕੇ, ਜਦੋਂ ਮੇਰੇ ਕੋਲ ਇੰਡਸਟਰੀ ਵਾਲੇ ਵੀਰ ਆਉਂਦੇ ਸੀ, ਮੈਨੂੰ ਵਾਕਈ ਇਹ ਲੱਗਦਾ ਸੀਗਾ ਕਿ ਹਾਲੇ ਤੱਕ ਮੈਂ ਇੰਡਸਟਰੀ ਲਈ ਕੁਝ ਨਹੀਂ ਕਰ ਪਾਉਂਗੀ। ਪਿੱਛੇ ਜਿਵੇਂ ਸਾਡੇ ਮੰਤਰੀ ਜੀ ਕੋਲੇ ਗਈ, ਉਹਨਾਂ ਕੋਲੇ ਵੀ ਕਿਹਾ ਜੀ ਸਾਡਾ ਕੋਈ ਹੱਲ ਤਾਂ ਕਰ ਦਿਓ, ਤਾਂ ਉਹ ਗੱਲ ਕਲੀਅਰ ਹੋਈ ਕਿ ਇਹ ਸਾਰਾ ਮਿਊਨਿਸਪੈਲਿਟੀ ਨੇ ਹੀ ਕਰਨਾ ਹੈ, ਮਿਊਨਿਸਪੈਲਿਟੀ ਨੂੰ ਇਹ ਸੌਂਪ ਦਿੱਤਾ ਗਿਆ ਹੈ ਫੋਕਲ ਪੁਆਇੰਟ।
ਕਿਉਂਕਿ ਮਿਊਨਿਸਪੈਲਿਟੀ ਹੀ ਟੈਕਸ ਲੈਂਦੀ ਹੈ। ਤਾਂ ਜਿਹੜਾ ਮਿਊਨਿਸਪੈਲਿਟੀ ਨੇ ਇਹਨਾਂ ਦਾ ਕੰਮ ਕਰਨਾ ਸੀ, ਤਾਂ ਅਸੀਂ ਬੜੀ ਦੇਰ ਤੋਂ ਮਾਨਯੋਗ ਪ੍ਰਧਾਨ ਜੀ ਨੂੰ ਕਹਿ ਰਹੇ ਸੀ, ਪ੍ਰਧਾਨ ਜੀ ਮੀਟਿੰਗ ਰੱਖ ਲਓ, ਮੀਟਿੰਗ ਰੱਖ ਲਓ। ਇਹਨਾਂ ਨੇ ਚਾਰ ਮਹੀਨੇ ਤੱਕ ਤੋਂ ਕੋਈ ਮੀਟਿੰਗ ਨਹੀਂ ਰੱਖੀ ਸੀ। ਸਾਡੇ ਮੰਤਰੀ ਜੀ ਦਾ ਵੀ ਫੋਨ ਆਇਆ ਕਿ ਭੈਣ ਜੀ, ਤੁਸੀਂ ਆ ਕੇ ਤਾਂ ਮੇਰੇ ਨਾਲ ਲੜਦੇ ਹੋ, ਪਰ ਤੁਸੀਂ ਇੱਥੇ ਮੀਟਿੰਗ ਕਿਉਂ ਨਹੀਂ ਰੱਖ ਰਹੇ? ਇਹਦੀ ਮੀਟਿੰਗ ਰੱਖੋ। ਮੀਟਿੰਗ ਰੱਖੀ, ਇਹ ਨਹੀਂ ਕਰਨਾ ਚਾਹੁੰਦੇ ਸੀ। ਇਹ ਕਹਿੰਦੇ ਸੀ ਇਹ ਪੈਸਾ ਉੱਧਰ ਕਿਉਂ ਲਾਣਾ ਹੈ, ਆਪਾਂ ਇਹਨੂੰ ਹੋਰ ਪਾਸੇ ਲਾਈਏ। ਪਰ ਕੱਲ ਅਸੀਂ ਉਹ ਵੀ ਮਤਾ ਪਾਸ ਕਰ ਲਿਆ। ਹੁਣ ਬਹੁਤ ਜਲਦੀ ਜਿਹੜਾ ਫੋਕਲ ਪੁਆਇੰਟ ਦਾ, ਮੈਂ ਇਹ ਕਹੂੰਗੀ ਵੀ ਫੋਕਲ ਪੁਆਇੰਟ ਇੱਕ ਉਹ ਏਰੀਆ ਜਿੱਥੋਂ ਅਸੀਂ ਆਪਦੀ ਰੋਜੀ ਰੋਟੀ ਚਲਾਉਂਦੇ ਹਾਂ ਔਰ ਅਸੀਂ ਆਪਦੇ ਬੱਚੇ ਪਾਲਦੇ ਹਾਂ, ਪਰ ਉਹਦੀਆਂ ਸੜਕਾਂ ਦਾ ਇੰਨਾ ਬੁਰਾ ਹਾਲ ਸੀ ਕਿ ਉੱਥੇ ਲੰਘਣਾ ਵੀ ਔਖਾ ਸੀ, ਉਹਦਾ ਵੀ ਕੰਮ ਹੋ। ਹੁਣ ਮੈਂ ਤੁਹਾਨੂੰ ਲਾਸਟ ਗੱਲ ਤੇ ਆਉਂਦੀ ਹਾਂ, ਜਿਹੜਾ ਕਿ ਕਹਿੰਦੇ ਆ ਕਿ ਇਹ ਕੱਲ ਭੱਜੇ ਕਿਉਂ। ਇਹਨਾਂ ਨੇ ਇੱਕ ਕੱਲ ਇੱਕ ਇੱਥੇ ਮਤਾ ਰੱਖਿਆ। ਕਮੇਟੀ ਦੇ ਮਿਊਨਿਸਪੈਲਿਟੀ ਦੇ ਇਤਿਹਾਸ 'ਚ ਪਹਿਲੀ ਵਾਰ ਆ, ਸਾਡੇ ਐਮਸੀ ਸਾਹਿਬਾਨ ਬੈਠੇ ਨੇ, ਇਹ ਕੋਈ ਚੀਜ਼ ਦਿੰਦੇ ਆ, ਕੋਈ ਮੈਟਰ ਦਿੰਦੇ ਆ ਕਿ ਜੀ ਸਾਡਾ ਮੈਟਰ ਹੈ ਜੀ, ਇਹ ਰੱਖ ਦਿਓ, ਇਹ ਜੀ ਐਮਈ ਬ੍ਰਾਂਚ ਜਾਊਗਾ ਜੀ, ਇਹ ਉੱਥੋਂ ਕਲੀਅਰ ਹੋਊਗਾ ਜੀ, ਇਹ ਫੇਰ ਰੱਖਾਂਗੇ। ਇਹਨਾਂ ਨੂੰ ਮਹੀਨਾ ਮਹੀਨਾ, ਦੋ ਦੋ, ਚਾਰ ਚਾਰ ਮਹੀਨੇ ਲਟਕਦੇ ਰਹਿੰਦੇ ਨੇ। ਇੱਕ ਪ੍ਰਪੋਜ਼ਲ ਆਈ ਹੈ ਉੱਥੇ, ਇੱਕ ਮਤਾ ਆਇਆ ਅਠਾਈ ਤਰੀਕ ਨੂੰ। ਇੱਕ ਕੋਈ ਮਾਨਯੋਗ ਮੇਰੀ ਭੈਣ ਹੈ, ਸਿਰਫ ਉਹਦਾ ਅੰਗੂਠਾ ਲੱਗ ਕੇ ਸਾਈਨ ਹੋਏ ਹੋਏ ਨੇ, ਅੰਗੂਠਾ ਲੱਗਿਆ ਹੋਇਆ ਕਿ ਜੀ ਮੈਨੂੰ ਉੱਥੇ ਇਸ ਏਰੀਏ 'ਚ ਉੱਥੇ ਰਾਹ ਦਿੱਤਾ ਜਾਵੇ। ਅਠਾਈ ਨੂੰ ਪ੍ਰਪੋਜ਼ਲ ਆਈ ਹੈ, ਉਨੱਤੀ ਨੂੰ ਉਹ ਇਹਦੇ ਵਿੱਚ ਪੈ ਗਿਆ, ਮਤਿਆਂ 'ਚ ਪੈ ਗਿਆ, ਜਿਹੜੀ ਆਪਣੀ ਸਾਨੂੰ ਇਹਨੇ ਏਜੰਡੇ 'ਚ ਪੈ ਗਿਆ। ਨਾ ਐਮਈ ਬ੍ਰਾਂਚ ਨੇ ਕਲੀਅਰ ਕੀਤਾ, ਨਾ ਈਓ ਨੇ ਕਲੀਅਰ ਕੀਤਾ। ਜਦੋਂ ਈਓ ਨੇ ਇਹਨਾਂ ਨੂੰ ਚਿੱਠੀ ਕੱਢੀ ਵੀ ਇਹ ਕੀ ਹੈ ਜੀ, ਇਹ ਕਿਸੇ ਦੀ ਵੀ ਕਲੀਅਰੈਂਸ ਤੋਂ ਬਿਨਾਂ ਤੁਸੀਂ ਇਹਨੂੰ ਏਜੰਡੇ ਵਿੱਚ ਕਿਵੇਂ ਰੱਖਿਆ, ਇਹ ਘਬਰਾ ਗਏ। ਇਹਨਾਂ ਨੂੰ ਪਤਾ ਸੀ ਵੀ ਕੱਲ ਸਾਨੂੰ ਉੱਥੇ ਘੇਰਿਆ ਜਾਊਗਾ, ਸਾਡਾ ਇੱਥੇ ਜਲੂਸ ਨਿਕਲੂਗਾ, ਕਿਉਂਕਿ ਇਹਨਾਂ ਨੇ ਕਿਸੇ ਪ੍ਰਾਈਵੇਟ ਬੰਦਿਆਂ ਨੂੰ ਫਾਇਦਾ ਦੇਣ ਲਈ ਉੱਥੇ ਇਹ ਰਸਤਾ ਦੇ ਰਹੇ ਸੀਗੇ। ਮੈਨੂੰ ਨਹੀਂ ਪਤਾ ਇਹਨਾਂ ਦੀ ਉਹਦੇ ਨਾਲ ਕੀ ਸੈਟਿੰਗ ਸੀ, ਜਾਂ ਇਹਨਾਂ ਦੇ ਆਕਾ ਦੀ ਸੈਟਿੰਗ ਸੀ, ਜਾਂ ਉੱਥੇ ਪ੍ਰਾਈਵੇਟ ਬਿਲਡਰਾਂ ਨੂੰ ਲਿਆ ਕੇ ਉੱਥੇ ਕਲੋਨੀਆਂ ਕੱਟੀਆਂ ਜਾਣੀਆਂ ਸੀਗੀਆਂ। ਇਹਨਾਂ ਨੂੰ ਇਹਨਾਂ ਖਤਰਾ, ਇਹਨਾਂ ਚੀਜ਼ ਦਾ ਖਤਰਾ ਹੋ ਗਿਆ, ਕਿਉਂਕਿ ਈਓ ਨੇ ਰਿਟਨ 'ਚ ਚਿੱਠੀ ਕੱਢਤੀ ਵੀ ਅੱਜ ਸਾਨੂੰ ਇਸ ਗੱਲ 'ਚ ਘੇਰਿਆ ਜਾਊਗਾ, ਉੱਥੇ ਸਾਡਾ ਜਲੂਸ ਨਿਕਲੂਗਾ, ਸਾਡੀਆਂ ਪੋਲਾਂ ਖੁੱਲਣਗੀਆਂ ਕਿ ਅੱਜ ਤੱਕ ਅਸੀਂ ਰਾਜਪੁਰੇ ਵਿੱਚ ਕੀ ਕੀਤਾ, ਕਿਵੇਂ ਲੋਕਾਂ ਨਾਲ ਠੱਗੀਆਂ ਮਾਰੀਆਂ, ਕਿਵੇਂ ਆਪਦੇ ਬੈਨੀਫਿਟ ਲਈ ਸਰਕਾਰੀ ਜਗ੍ਹਾ ਤੇ ਰਸਤੇ ਦੇ ਕੇ, ਸਰਕਾਰੀ ਜਗ੍ਹਾ ਦੇ ਨਕਸ਼ੇ ਬਦਲ ਕੇ ਲੋਕਾਂ ਨਾਲ ਲੋਕਾਂ ਨਾਲ ਜੋ ਕੁਝ ਕੀਤਾ ਉਹ ਸਾਰਿਆਂ ਨੂੰ ਪਤਾ ਹੈ। ਅੱਜ ਇਸ ਉਸ ਘਬਰਾਹਟ ਵਿੱਚ ਇਹ ਭੱਜੇ ਨੇ, ਔਰ ਜਿਹੜੇ ਕਿ ਇਹ ਬਾਅਦ ਚ ਪ੍ਰੈਸ ਕਾਨਫਰੰਸਾਂ ਕਰ ਕਰ ਕਹਿੰਦੇ ਨੇ। ਤੁਸੀਂ ਦੇਖੋ ਉੱਥੇ ਆਏ, ਸਾਨੂੰ ਇੱਕ ਉੱਥੇ ਖਦਸ਼ਾ ਮਿਲਿਆ ਸੀ ਪਿਛਲੇ, ਤੁਸੀਂ ਵੀ ਦੇਖੀਆਂ ਹੋਣਗੀਆਂ, ਮੈਂ ਕਾਫੀ ਮੀਟਿੰਗਾਂ 'ਚ ਨਹੀਂ ਗਈ ਸੀ। ਕਦੇ ਤਾਂ ਮੀਟਿੰਗ 'ਚ ਧਰਨੇ ਲਵਾ ਦਿੰਦੇ ਆ, ਕਦੇ ਲੋਕਾਂ ਨੂੰ ਅੰਦਰ ਵਾੜ ਦਿੰਦੇ ਆ। ਸਾਨੂੰ ਇਹ ਪਤਾ ਚੱਲਿਆ ਸੀ ਕਿ ਅੱਜ ਉੱਥੇ ਅਨਨੋਨ ਬੰਦੇ ਆਣਗੇ ਤੇ ਉੱਥੇ ਕੋਈ ਹੰਗਾਮਾ ਹੋ ਸਕਦਾ। ਤਾਂ ਅਕੋਰਡਿੰਗ ਟੂ ਜਿਹੜਾ ਲਾਅ ਹੈ ਕਿ ਜੇ ਕਿਸੇ MLA ਨੇ ਜਾਣਾ ਤਾਂ ਉੱਥੇ ਸਿਕਿਉਰਿਟੀ ਦਾ ਦੇਖਣਾ ਪੈਂਦਾ ਕਿ ਕੋਈ ਉੱਥੇ ਨੁਕਸਾਨ ਨਾ ਹੋਵੇ, ਕੋਈ ਉੱਥੇ ਰੋਲਾ ਰੱਪਾ ਨਾ ਹੋਵੇ। ਤਾਂ ਉਹਦੇ ਲਈ ਉੱਥੇ ਐਸਐਚਓ ਗਏ, ਉਹਨਾਂ ਨੇ ਇਹ ਕਿਹਾ ਵੀ ਅਸੀਂ ਅੰਦਰ ਸਿਰਫ ਐਮਸੀਜ਼ ਨੂੰ ਜਾਣ ਦੇਵਾਂਗੇ। ਪ੍ਰਧਾਨ ਜੀ ਆਏ ਆਪਦੇ ਤਿੰਨ ਚਾਰ ਸਾਥੀਆਂ ਨਾਲ, ਉਹਨਾਂ ਨੇ ਪੁੱਛਿਆ ਜੀ ਤੁਹਾਡਾ ਕੀ ਨਾਮ ਹੈ?
ਕੋਈ ਧੱਕਾ ਤਾਂ ਨਹੀਂ ਕੀਤਾ, ਨਾਮ ਹੀ ਪੁੱਛਿਆ ਨਾ। ਜੇ ਉਹਨਾਂ ਉਹ ਕਹਿੰਦੇ ਜੀ ਸਾਨੂੰ ਨਾਮ ਕਿਉਂ ਪੁੱਛਿਆ? ਸਪਰਾ ਜੀ ਵੀ ਗਏ ਸੀ, ਸਾਰੇ ਗਏ ਸੀ, ਸਭ ਨੂੰ ਨਾਮ ਪੁੱਛਿਆ। ਇਸੇ ਗੱਲ ਤੇ ਉਹ ਇਸ਼ੂ ਬਣਾ ਕੇ ਉਹਨਾਂ ਦਾ ਬਹਾਨਾ ਚਾਹੀਦਾ ਸੀ। ਉਹਨਾਂ ਨੇ ਬਾਈਕਾਟ ਨਹੀਂ ਕੀਤਾ। ਬਾਈਕਾਟ ਤਾਂ ਹੁੰਦਾ, ਉਹ ਮੀਟਿੰਗ 'ਚ ਆਉਂਦੇ, ਮੀਟਿੰਗ 'ਚ ਸਾਡੇ ਨਾਲ ਬੈਠਦੇ, ਉਸ ਤੋਂ ਬਾਅਦ ਉੱਠ ਕੇ ਜਾਂਦੇ ਆਬਜੈਕਸ਼ਨ ਕਰਕੇ, ਜੀ ਸਾਨੂੰ ਆਹ ਮਨਜ਼ੂਰ ਨਹੀਂ ਹੈ, ਉਹ ਬਾਈਕਾਟ ਹੁੰਦਾ। ਪਰ ਉਹ ਉਹ ਮੈਟਰ 'ਚ ਮੀਟਿੰਗ ਛੱਡ ਕੇ ਹੀ ਚਲੇ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਅੱਜ ਰਾਜਪੁਰੇ ਦੇ ਕਰੋੜਾਂ ਰੁਪਏ ਦੇ ਮਤੇ ਪਾਸ ਹੋਣੇ ਆ, ਕਰੋੜਾਂ ਰੁਪਏ ਨਾਲ ਲੋਕਾਂ ਦੇ ਕੰਮ ਹੋਣੇ ਆ, ਲੋਕਾਂ ਦਾ ਰਾਜਪੁਰੇ ਦਾ ਵਿਕਾਸ ਹੋਣਾ ਹੈ। ਪਰ ਮੈਂ ਇੱਕ ਗੱਲ ਕਹੂੰਗੀ ਵੀ ਜੇ ਤੁਸੀਂ ਵਿਕਾਸ ਨੂੰ ਰੋਕੋਗੇ ਤਾਂ ਸਭ ਤੋਂ ਪਹਿਲਾਂ ਅੱਗੇ ਮੈਂ ਖੜੂੰ। ਮੈਂ ਰਾਜਪੁਰੇ ਦੇ ਜਨਤਾ ਦੇ ਵਿਕਾਸ ਦੇ ਕੰਮਾਂ ਵਿੱਚ ਕਿਸੇ ਨੂੰ ਨਹੀਂ ਆਉਣ ਦੇਵਾਂਗੀ। ਤੁਸੀਂ ਇੱਥੋਂ ਭੱਜੋ, ਭੱਜ ਕੇ ਵੀ ਦੇਖੋ ਗਏ ਕਿੱਥੇ ਆਪਦੇ ਆਕਾ ਦੇ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕੀਤੀ, ਕਿਉਂਕਿ ਸ਼ਾਸਤਰੀ ਜੀ ਤਾਂ ਵਿਚਾਰੇ ਇੱਕ ਮੋਹਰੇ ਹੈ, ਉਹਨਾਂ ਨੂੰ ਤਾਂ ਪਤਾ ਨਹੀਂ, ਉਹ ਤਾਂ ਜਿਵੇਂ ਉਹ ਕਹਿ ਦਿੰਦੇ ਨੇ ਉਵੇਂ ਉਹ ਬੋਲਦੇ ਆ। ਮੈਂ ਸ਼ਾਸਤਰੀ ਜੀ ਦੀ ਬਹੁਤ ਰਿਸਪੈਕਟ ਕਰਦੀ ਹਾਂ, ਇੱਕ ਬੜੇ ਹੈ, ਮੇਰਾ ਬੇਟਾ ਹੈ, ਜਦੋਂ ਵੀ ਮਿਲਦਾ ਉਹਨਾਂ ਦੇ ਪੈਰੀਂ ਹੱਥ ਲਾਉਂਦਾ, ਮੈਂ ਵੀ ਉਹਨਾਂ ਦੀ ਰਿਸਪੈਕਟ ਕਰਦੀ ਹਾਂ। ਔਰ ਉਹਨਾਂ ਨੂੰ ਉਹ ਚਾਹੇ ਦੁਨੀਆ ਅੱਗੇ ਕੁਝ ਦਿਖਾਣ, ਉਹ ਅੱਜ ਦੱਸ ਦੇਣ ਵੀ ਪਿਛਲੇ ਆਕਾ ਤੇ ਉਹਦਾ ਮੁੰਡਾ ਉਹਨਾਂ ਨਾਲ ਕਿੱਦਾਂ ਦਾ ਬਿਹੇਵ ਕਰਦੇ ਸੀਗੇ। ਮੈਂ ਇੱਕ ਇਨਸਾਨੀਅਤ ਨੂੰ ਜਾਣਦੀ ਹਾਂ, ਮੈਂ ਇੱਕ ਆਪਦੇ ਸੰਸਕਾਰਾਂ ਦੇ ਵਿੱਚ ਰਹਿੰਦੀ ਹਾਂ ਕਿ ਉਹਨਾਂ ਦੀ ਮੈਂ ਰਿਸਪੈਕਟ ਕਰਨੀ ਹੈ। ਪਰ ਹਾਂ, ਜੇ ਉਹ ਉਹਨਾਂ ਚੀਜ਼ਾਂ ਨੂੰ, ਲੋਕਾਂ ਦੀ ਭਲਾਈ ਦੇ ਕੰਮਾਂ ਨੂੰ ਛੱਡ ਕੇ ਆਪਦੇ ਆਕਾ ਦੇ ਮਗਰ ਲੱਗ ਕੇ ਲੋਕਾਂ ਦੇ ਭਲਾਈ ਦੇ ਕੰਮਾਂ 'ਚ ਰੁਕਾਵਟ ਪਾਉਣਗੇ ਤਾਂ ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਵਿਰੁੱਧ ਕਰਾਂਗੀ। ਇਹ ਨਹੀਂ ਦਿੱਤਾ। ਪੁਲਿਸ ਨੂੰ ਕਿਤੋਂ ਮੈਸੇਜ ਮਿਲਿਆ ਸੀਗਾ ਵੀ ਉੱਥੇ ਅੱਜ ਮਾਹੌਲ ਖਰਾਬ ਕਰਨ ਲਈ ਬਾਹਰੋਂ ਲੋਕ ਇਹਨਾਂ ਨੇ ਬੁਲਾਏ ਹੋਏ ਨੇ, ਤਾਂ ਉਹਨਾਂ ਨੇ ਜਿਵੇਂ ਉਹਨਾਂ ਦੀ ਹੈ ਕਿ ਉਹਨਾਂ ਨੇ ਇੱਕ ਸਿਕਿਉਰਿਟੀ, MLA ਦੀ ਸਿਕਿਉਰਿਟੀ ਲਈ ਉੱਥੇ ਪੁਲਿਸ ਗਈ ਸੀਗੀ, ਪਰ ਜਦੋਂ ਉਹਨਾਂ ਨੇ ਦੇਖਿਆ ਕਿ ਇੱਦਾਂ ਦਾ ਕੋਈ ਮਾਹੌਲ ਨਹੀਂ ਹੈ, ਉਹ ਵਾਪਸ ਚਲੇ ਗਏ ਸੀਗੇ। ਉਹਨਾਂ ਨੇ ਜ਼ਰੂਰ ਜਿਹੜੇ ਪੰਜ ਸੱਤ ਐਮ ਐਲ ਐਮ ਸੀ ਆਏ ਨੇ, ਉਹਨਾਂ ਨੂੰ ਪੁੱਛਿਆ ਜੀ ਅੱਜ ਸਿਰਫ ਐਮ ਸੀ ਸਾਹਿਬ ਅੱਗੇ ਅੰਦਰ ਜਾਣਗੇ। ਆ ਸਾਡੇ ਕੋਲ ਵੀ ਐਮ ਸੀ ਸਾਹਿਬ ਬੈਠੇ, ਇਹਨਾਂ ਨੂੰ ਵੀ ਸਾਰਿਆਂ ਨੂੰ ਕਿਹਾ ਗਿਆ ਸੀ ਕਿ ਅੱਜ ਸਿਰਫ ਐਮ ਸੀ ਸਾਹਿਬ ਜਾਣਗੇ, ਹੋਰ ਨਹੀਂ ਹੈ, ਕਿਉਂਕਿ ਇਹਨਾਂ ਦਾ ਹਰ ਮੀਟਿੰਗ 'ਚ ਇਹੀ ਹੁੰਦਾ, ਕਦੇ ਧਰਨਾ ਲਵਾ ਦਿੰਦੇ ਨੇ, ਕਦੇ ਬਾਹਰ ਖੜੇ ਹੋ ਕੇ ਨਾਅਰੇ ਲਵਾ ਦਿੰਦੇ ਨੇ। ਇਹ ਸਾਡਾ ਇੱਕ ਮਕਸਦ ਸੀ ਕਿ ਆ ਜਿਹੜੇ ਲੋਕਾਂ ਦੇ ਇੰਨੇ ਮਤੇ ਹੈ ਨਾ, ਆ ਜਿਹੜੇ ਲੋਕਾਂ ਦੇ ਕਰੋੜਾਂ ਦੇ ਕੰਮ ਹੈ, ਅਸੀਂ ਅੱਜ ਇਹ ਪਾਸ ਕਰਵਾਉਣੇ ਆ, ਅਸੀਂ ਇੱਥੇ ਰੋਲੇ ਰੱਪੇ 'ਚ ਨਹੀਂ ਪਾਉਣਾ। ਤਾਂ ਫਿਰ ਇਹ ਨਹੀਂ ਆਏ। ਫਿਰ ਇਹ ਹੋਇਆ ਕਿ ਜੀ ਹੁਣ ਇਹ ਮੀਟਿੰਗ, ਇਹਨਾਂ ਨੂੰ ਤਾਂ ਇਹ ਸੀ ਮੀਟਿੰਗ ਕੈਂਸਲ ਹੋ ਜੂਗੀ, ਪਰ ਅਕੋਰਡਿੰਗ ਟੂ ਮਿਊਨਿਸਪੈਲਿਟੀ ਲਾਅ ਕਿ ਜੇ ਵਨ ਥਰਡ ਮੈਂਬਰ ਉੱਥੇ ਹੈਗੇ ਨੇ, ਉਹ ਆਪਣਾ ਇੱਕ ਚੇਅਰਮੈਨ ਚੁਣਨਗੇ, ਤਾਂ ਸਭ ਦੀ ਸਹਿਮਤੀ ਨਾਲ ਅਲਕਾ ਡਹਿਰਾ ਜੀ ਨੂੰ ਚੇਅਰਮੈਨ ਚੁਣਿਆ ਗਿਆ। ਇਹਨਾਂ ਦੀ ਅਗਵਾਈ ਵਿੱਚ ਮੀਟਿੰਗ ਹੋਈ ਹੈ ਔਰ ਪੂਰੀ ਸ਼ਾਂਤੀਮਈ ਮੀਟਿੰਗ ਹੋ ਕੇ ਸਾਰੇ ਮਤੇ ਪਾਸ। ਮੈਡਮ, ਕਾਨੂੰਨੀ ਕਾਰਵਾਈ ਬਿਲਕੁਲ ਉਹ ਜਿਹੜੀ ਇਹ ਇਸ ਦੀ ਵੀ ਛਾਣਬੀਨ ਹੋਊਗੀ ਕਿ ਜਿਹੜਾ ਕੱਲ ਇਹ ਮਤਾ ਪਾਸ ਹੋਇਆ ਵੀ ਅਠਾਈ ਨੂੰ ਆਉਂਦਾ ਤੇ ਉਨੱਤੀ ਨੂੰ ਏਜੰਡੇ 'ਚ ਆ ਜਾਂਦਾ ਹੈ, ਇਹਦੀ ਕਾਨੂੰਨੀ ਕਾਰਵਾਈ ਹੋਊਗੀ। ਇਹਦੀ ਅਸੀਂ ਛਾਣਬੀਨ ਕਰ ਰਹੇ ਹਾਂ ਵੀ ਇਹਦੇ ਵਿੱਚ ਅਸਲੀ ਮਕਸਦ ਕੀ ਹੈ, ਇੱਕ ਪ੍ਰਾਈਵੇਟ ਬਿਲਡਰ ਨੂੰ ਦੇਣ ਜਗ੍ਹਾ ਦੇਣ ਤੇ ਇਹਦਾ ਅਸਲੀ ਮਕਸਦ ਕੀ ਹੈ, ਕਿਹਦੀ ਮਿਲੀ ਭੁਗਤ ਹੈ, ਹਰ ਚੀਜ਼ ਹੋਊਗੀ। ਦੇਖੋ, ਅਸੀਂ ਸਿਰਫ ਰਾਜਪੁਰੇ ਦੇ ਵਿਕਾਸ ਲਈ ਸੋਚਦੇ ਹਾਂ। ਨਲਾਸ ਕੱਟ ਅੱਜ ਤੱਕ ਕਿਸੇ ਨੇ ਸੋਚਿਆ? ਨਲਾਸ ਦਾ ਕੱਟ ਮਨਜ਼ੂਰ ਹੋਇਆ? ਧਮੋਲੀ ਦਾ ਅੰਡਰ ਅੰਡਰ ਬ੍ਰਿਜ ਬਣ ਰਿਹਾ, ਪਾਸ ਹੋ ਗਿਆ, ਟੈਂਡਰ ਲੱਗ ਚੁੱਕਿਆ, ਉਹ ਵੀ ਬਣ ਰਿਹਾ। ਈ ਐਸ I hospital ਇੱਕ ਸੌ ਤਿੰਨ ਕਰੋੜ, ਇੱਕ ਸੌ ਤਿੰਨ ਕਰੋੜ ਦਾ।
ਇਹਦਾ ਟੈਂਡਰ ਲੱਗ ਚੁੱਕਿਆ ਹੈ, ਇਹ ਵੀ ਕੰਮ ਸ਼ੁਰੂ ਹੋ ਰਿਹਾ ਹੈ। ਔਰ ਸਾਡੀ ਅਗਲੀ ਕੋਸ਼ਿਸ਼ ਇਹ ਹੈ ਕਿ ਇੱਥੇ ਅਸੀਂ ਇੱਕ E S I medical college ਵੀ ਲਿਆਈਏ। ਪਰਮਾਤਮਾ ਨੇ ਚਾਹਿਆ ਤਾਂ ਉਹ ਵੀ ਅਸੀਂ ਲੈ ਕੇ ਆਵਾਂਗੇ। ਤਾਂ ਮੈਂ ਮੇਰਾ ਕਹਿਣ ਦਾ ਮਤਲਬ ਇਹੀ ਹੈ ਵੀ ਵਿਕਾਸ ਦੇ ਕੰਮਾਂ 'ਚ ਜੇ ਕੋਈ ਰੋੜਾ ਅਟਕਾਊਗਾ, ਉਹ ਸਾਥੋਂ ਬਰਦਾਸ਼ਤ ਹੈ। ਕੋਈ ਕਿਸੇ ਵੀ ਪਾਰਟੀ ਦਾ ਐਮਪੀ ਹੈ, ਉਹ ਤਾਂ ਇੱਕ ਪਾਰਟੀ ਹੈ, ਪਾਰਟੀ ਬਾਈ ਦੀ ਜਾਂ ਸਤਾਈ ਚ ਹੋਊਗੀ, ਪਰ ਜਿਹੜੀ ਪਬਲਿਕ ਹੈ ਉਹ ਤਾਂ ਸਾਰੀ ਮੇਰੀ ਹੈ ਨਾ। ਰਾਜਪੁਰੇ ਨੇ ਮੈਨੂੰ ਮੌਕਾ ਦਿੱਤਾ ਨਾ, ਸਾਰਾ ਰਾਜਪੁਰਾ ਮੇਰਾ। ਜੋ ਕੰਮ ਚੱਲ ਰਿਹਾ ਉਹ ਵੀ ਚੱਲਣਗੇ, ਜਿੱਥੇ ਹਲੇ ਨਹੀਂ ਕੰਮ ਹੋਏ ਉਹ ਵੀ ਹੋਣਗੇ। ਜਿਹੜੇ ਇੰਨੇ ਮਤੇ ਪਾਸ ਹੋਏ ਹੈ, ਇਹ ਵੀ ਸਾਰੇ ਕੰਮ ਇਹ ਵੀ ਸਾਰੇ ਕੰਮ ਉੱਦਾਂ ਹੀ ਹੋਣਗੇ ਔਰ ਰਾਜਪੁਰੇ ਦਾ ਵਿਕਾਸ ਹੋਊ।